ਜੀ।
ਸਤਿ ਸ੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਦਿਨ ਹੈਗਾ ਅੱਜ ਸੋਮਵਾਰ ਦਾ, ਤਰੀਕ ਹੈਗੀ ਆ 29। ਜਿਵੇਂ ਕਿ ਸਵੇਰੇ ਮੈਂ ਵੀਡੀਓ ਪਾਈ ਸੀ, ਤੁਹਾਨੂੰ ਪਤਾ ਹੀ ਹੋਊਗਾ, ਅੱਜ ਸਹਿਜਪ੍ਰੀਤ ਦਾ ਆਪਣਾ ਜਨਮ ਦਿਨ ਆ ਤੇ ਉਹਦੇ ਜਨਮ ਦਿਨ ਦੀ ਆਪਾਂ ਕਰਾਂਗੇ ਅੱਜ ਪਾਰਟੀ ਜੀ। ਕੇਕ ਕੱਟਾਂਗੇ। ਕੇਕ ਦੇ ਨਾਲ ਨਾਲ ਬਣਾਏ ਨੇ ਆਪਾਂ ਨੇ ਸਮੋਸੇ। ਸਮੋਸੇ ਆਪਾਂ ਨੇ ਘਰੇ ਤਿਆਰ ਕਰੇ ਨੇ। ਇਹ ਦੇਖੋ, ਇੱਧਰ ਆ ਕੱਚੇ ਕਰਕੇ ਰੱਖੇ ਹੋਏ ਨੇ। ਇੱਥੇ ਮੈਂ ਰਾੜ ਰਹੀ ਹਾਂ ਹੁਣ ਇਹਨਾਂ ਨੂੰ। ਸਮੋਸਿਆਂ ਦੀ ਰੈਸਪੀ ਤਾਂ ਨਹੀਂ ਸ਼ੇਅਰ ਕਰੀ ਤੁਹਾਡੇ ਨਾਲ, ਪਹਿਲਾਂ ਕਰੀ ਹੋਈ ਆ। ਤੇ ਆਪਾਂ ਜਦੋਂ ਕੇਕ ਕੱਟਾਂਗੇ, ਤੁਹਾਨੂੰ ਦਿਖਾਵਾਂਗੇ, ਪਾਰਟੀ ਕਰਾਂਗੇ ਜਦੋਂ। ਤੇ ਵੀਡੀਓ ਜੇ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼। ਵੀਡੀਓ ਸ਼ੇਅਰ ਵੀ ਕਰ ਦਿਓ, ਆਪਣੇ ਸਬਸਕ੍ਰਾਈਬ ਵੀ ਵਧਾਓ। ਸਬਸਕ੍ਰਾਈਬ ਆਪਣੇ ਉੱਥੇ ਹੀ ਖੜ੍ਹੇ ਨੇ, ਇੱਕ ਦੋ ਆਏ ਨੇ ਜਦੋਂ, ਕਾਫੀ ਟਾਈਮ ਹੋ ਗਿਆ। ਪਲੀਜ਼ ਸਬਸਕ੍ਰਾਈਬ ਵੀ ਵਧਾਓ ਤੇ ਵਾਚ ਟਾਈਮ ਵੀ। ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਤਿਆਰੀ। ਤੁਹਾਨੂੰ ਮਿਲਾਂਗੇ ਫੇਰ ਕੇਕ ਕੱਟਣ ਮੌਕੇ, ਕੇਕ ਦਿਖਾਵਾਂਗੇ। ਬਹੁਤ ਚੱਲ ਰਹੀ ਹੈ, ਮੀਂਹ ਵੀ ਬਹੁਤ ਜ਼ਿਆਦਾ ਪੈ ਗਿਆ ਆਪਣੇ। ਤੇ ਹੁਣ ਆਪਾਂ ਕਰਦੇ ਹਾਂ ਸਹਿਜ ਦੇ ਜਨਮ ਦਿਨ ਦੀ ਪਾਰਟੀ। ਚੱਲਦੇ ਹਾਂ ਹੁਣ, ਦਿਖਾਉਂਦੇ ਤੁਹਾਨੂੰ। ਹਵਾ ਬਹੁਤ ਜ਼ਿਆਦਾ ਹੈ, ਦੇਖੋ ਕਿੰਨੀ ਜ਼ਿਆਦਾ ਹਵਾ ਚੱਲ ਰਹੀ ਹੈ। ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਤੂੜੀਆਂ ਇੱਧਰ ਥੋੜ੍ਹੀ ਥੋੜ੍ਹੀ ਰਹਿ ਗਈਆਂ ਸੀ ਆਪਣੇ ਵੱਲ ਲੋਕਾਂ ਦੀਆਂ, ਭਿੱਜ ਗਈਆਂ ਵਿਚਾਰਿਆਂ ਦੀਆਂ ਤੂੜੀਆਂ। ਚਲੋ ਹੁਣ ਇੱਕ ਦੋ ਦਿਨ ਠਹਿਰ ਕੇ ਬਣਾਉਣਗੇ। ਹੁਣ ਧੁੱਪਾਂ ਨਿਕਲ ਗਈ ਵੈਸੇ ਤਾਂ। ਫੋੜਾ ਮਾਰਨ ਹੋ ਗਈ, ਫੋੜਾ। ਭੱਜ ਗਏ। ਲੈ ਫੜਾ ਰੱਖ। ਲਓ ਜੀ, ਕੇਕ ਰੈਡੀ ਆ, ਸਮੋਸੇ ਵੀ ਰੈਡੀ ਨੇ। ਦੇਖੋ ਕੇਕ ਸਹਿਜਪ੍ਰੀਤ ਦੇ।
ਕੇਕ ਵਾਲੇ ਨੇ ਨਾਂ ਗਲਤ ਲਿਖਤਾ, ਸਾਹਿਬਪ੍ਰੀਤ ਲਿਖਤਾ, ਲਿਖਣਾ ਤੀ ਸਹਿਜਪ੍ਰੀਤ। ਜਸਕਰਨ ਤੇ ਉਹਦਾ ਪਾਪਾ ਗਏ ਸੀ ਲੈਣ, ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਨਾਂ ਦਾ ਕੀ ਲਿਖਿਆ। ਉਹਨੇ ਆਪੇ ਲਿਖ ਕੇ ਪਾਤਾ। ਇਹਨਾਂ ਨੇ ਜਾ ਕੇ ਸਹਿਜ ਕਹਿਤਾ, ਉਹਨੇ ਸਾਹਿਬ ਲਿਖਤਾ। ਚਲੋ, ਵੈਸੇ ਇਹਦਾ ਰੱਖਿਆ ਵੀ ਅਸੀਂ ਨਾਂ ਸਾਹਿਬ ਹੀ ਸੀਗਾ ਤੇ ਰੱਖਿਆ ਸਾਹਿਬ ਸੀ। ਜਦੋਂ ਉਹਦਾ ਕਾਰਡ ਬਣਾਇਆ, ਉਹਨਾਂ ਨੇ ਸਹਿਜ, ਜਨਮ ਸਰਟੀਫਿਕੇਟ ਤੇ ਸਹਿਜ ਲਿਖਤਾ। ਹੁਣ ਇਹ ਕਰ ਰਿਹਾ ਕਿ ਇਹਦੀ ਸੈਟਿੰਗ। ਕੱਢੇ ਦੇ, ਨੀਚੋਂ ਚੱਕ ਦੇ।
ਬੰਦ ਕਰੀ।
ਕਰਦੇ।
ਬੰਦ ਕਰ।
ਹੈਲੋ, ਹੈਲੋ ਗਾਇਜ਼, ਕਿਵੇਂ ਅੱਜ ਖੁਸ਼ੀ? ਕਿੰਨਵਾਂ ਸਾਲ ਲੱਗਣਾ?
ਚੱਕ ਚੋਰ।
ਮੈਂ ਫੋਟੋ ਖਿੱਚੀ ਆ ਮੈਂ।
ਖਿੱਚ ਲੈ।
ਇਹ ਲੈ ਇੱਧਰ ਦੇ, ਵੀਡੀਓ ਤੇ ਚਲੀ ਜਾਣੀ ਆ, ਲੈ ਫੋਟੋ ਮੈਂ ਖਿੱਚੀ।
ਮੈਂ ਬਹਿ ਜਾ ਬੜਾ।
ਉੱਥੇ ਬਹਿ ਜਾ।
ਵੀਡੀਓ ਤੇ ਨਹੀਂ ਬਣਾਉਣੀ ਚਾਹੀਦੀ, YouTube ਤੇ ਪਾਉਣੀ ਤੇਰੀ।
ਉਧਰ ਸਹੀ ਆ ਰਿਹਾ ਸੀਗਾ।
ਆਉਂਦੇ।
ਇੱਧਰ ਰਹਿੰਦੀ ਹਰੀ ਜੀ।
ਯਾਰ ਕੀ ਆ?
ਉਹ ਇੱਕ ਕੱਢ ਲੈ ਜਾਨੂੰ, ਸਾਰੀਆਂ ਹੋ ਜਾਣੀਆਂ ਨੇ।
ਬੱਲੇ ਪਾਸੇ ਘੁਮਾ ਕੇ ਲਾ ਤਾ। ਥੱਲੇ ਲਾ ਦੇ ਮਾੜੇ ਰੱਖ ਕੇ।
ਜੋਤ ਲਵਾ ਦੇ।
ਜੋਤ ਕਾ ਬੜਾ ਸਾਹ
ਚੱਲ ਦੇ ਲਾਤੀਆਂ ਨਾ ਜੋਤ ਨੇ ਸਾਰੀਆਂ।
ਉਹਨੂੰ ਲਾਉਣੀਆਂ ਆਉਂਦੀਆਂ। ਦੇਖ ਕੇ ਸੋਫੜਾ ਚਲਾ ਦੇ ਸਾਡੇ ਇੱਥੇ ਵੀਡੀਓ ਬਣਾਉਣੀ ਵਾਲੀ ਆ ਤੇਰੀ। ਚਲੋ।
ਫੋਟੋ ਤਾਂ ਖਿੱਚ ਦੋ।
ਕਿੱਥੇ ਵਾ?
ਕੇਕ ਦੀਆਂ ਫੋਟੋਆਂ ਤਾਂ ਖਿੱਚ ਲਓ ਪਹਿਲਾਂ।
ਮੈਂ ਖਿੱਚਦੀ ਆ, ਖੜ ਜਾ।
ਲੈ।
ਵੀਡੀਓ ਬਣਾਈ ਜਾ।
ਇਹਨੂੰ ਆਉਂਦੀ।
ਕਿਉਂ ਕਹਿੰਦੇ
ਜੇ ਵਧੀਆ ਫੋਟੋ ਖਿੱਚ, ਇੱਧਰ ਫੋਟੋ ਖਿੱਚੀ।
ਜੈਨੂੰ ਨਾਲ ਲੱਗ ਜਾਂਦਾ।
ਚੱਲ ਬਸ ਯਾਰ, ਉੱਥੇ ਜਸ਼ਨ ਫੋਟੋ ਖਿੱਚ ਲਓ ਬਸ ਉਦੋਂ।
ਆ ਜਾ ਵਾਪਸ।
ਚਲੋ ਚਲੋ, ਬਸ ਚੱਲੀਏ।
ਬਣਦੀ ਹੈ, ਬਣਦੀ ਹੈ, ਚੱਲ। ਬੋਲੇ ਹੁਣ ਗਾਣੇ।
Happy birthday to you. Happy birthday to you.
Happy birthday to
ਚੱਲ ਫੋਟੋ ਤਾਂ ਖਿੱਚੀ।
ਖਿੱਚਤੀਆਂ। ਚਲੋ।
ਹੁਣ ਖਿੱਚੋ ਫੋਟੋ।
ਕੱਟ ਕਰ ਦੇ, ਲਾ ਲਾ ਮਾੜੀ ਜੀ, ਤੇਰੀ ਫੋਟੋ ਖਿੱਚਾਂ। ਕਰ ਉੱਤੇ ਕਰ ਥੋੜੀ ਕੁ। ਹਾਂ, ਪਰੇ ਹੋ ਜਾ ਮੰਮੀ। ਚਲੋ।
ਹੁਣ ਤੂੰ ਖਿੱਚੀ ਜਾਈਂ।
ਹਾਂ, ਆਉਂਦੀ ਆ ਸੀ।
ਹਾਂ, ਦੋਨੋਂ ਤੁਸੀਂ ਚਾਰੇ ਹੋਣੇ ਆ।
ਆਉਂਦੇ ਆ?
ਹੂੰ।
ਲੈ,
ਇੱਕ ਉੱਥੇ ਆਇਆ। ਉੱਥੇ ਆਇਆ।
ਆਹ ਕਾਲਾ ਕਾਲਾ ਕੀ ਹੈ, ਮੱਖੀਆਂ ਬੈਠੀਆਂ ਉੱਤੇ?
ਬਸ।
ਮੱਖੀ ਨਹੀਂ, ਉਹ ਕਰੀਮ ਜੀ ਆ।
ਚੱਲ ਹੁਣ ਖਿੱਚੀ।
ਕਾਲੀਆਂ ਮਿਰਚਾਂ ਨੇ।
ਖਿੱਚੀ ਹੁਣ।
ਹਾਂ।
ਫੜਾ ਦੇ।
ਜੋ ਮੂੰਹ ਲਵੇੜਦੀ।
ਨਹੀਂ।
ਉਹਦੀ ਲੋਰ ਲਵੇੜਤੀ ਵਿਚਾਰੇ ਦੀ।
ਉਹ ਬੀਬੀ ਨੂੰ ਫੜਾ ਦੇ। ਆਇਆ ਸੇ ਪਾ ਦੇ ਨੂੰ।
ਜਲ।
ਅੰਬ ਪਾਪੜ।
ਫੜਾ ਦੇ।
ਮੈਂ
ਚੱਲ ਤੂੰ ਜਾ।
ਤੂੰ ਵੀ ਦੇ ਦੇ, ਤੂੰ ਵੀ ਦੇ ਦੇ, ਤੁਸੀਂ ਆ ਕੇ ਛਾਇਆ।
ਪਿੱਛੇ ਹੀ ਰਹਿੰਦਾ।
ਫੜਾ ਦੇ ਫਿਰ।
ਮੈਂ ਲੈ ਕੇ ਕੰਮ ਨੂੰ।
ਦੇ ਦੇਖਿਆ, ਐ ਪਤਾ ਲੱਗੂ ਮੇਰਾ ਪਾਪਾ ਕਿਹੜਾ।
ਆ ਲੋ ਗੜਾ।
ਵੀਡੀਓ।
ਥੋੜੀ ਲਵਾ।
ਨਾ ਨਾ।
ਥੋੜੀ ਜਿਹੀ ਲਾ ਦੇ, ਥੋੜੀ।
ਪੰਜਾ ਨਾ ਗੰਦ ਜਿਹਾ ਪਾਇਆ ਕਰੋ। ਕੀ ਗੱਲ ਹੈ?
ਆ ਬਸ ਬਸ।
ਵਧੀਆ।
ਜੱਸੂ ਨਾ।
ਲੈ ਲੈ ਲੈ।
ਹਾਂ।
ਵਿਚਾਰੇ ਮੂੰਹ।
ਆਈ ਲਵੇੜਨਾ ਮੈਂ।
ਚੱਲ। ਥੋੜਾ ਪਾਇਆ ਕਰੋ ਚਮਚਾ। ਫੋਟੋ ਕਰਾ ਲੈ ਮੂੰਹ ਕਰਕੇ।
ਥੱਲੇ ਬੈਠ ਜਾ ਨਾ। ਅੱਛਾ, ਛੋਟਾ ਕਰਾ।
ਉੱਤੇ ਚਾਦਰਾਂ ਦੇ ਬੱਕਰੀਆਂ ਫਿਰਦੀਆਂ ਨੇ। ਲੈ ਮੈਂ ਖਿੱਚਦਾ।
ਤੇ ਲੋਟ ਆਉਣੀ ਨਹੀਂ।
ਸਾਨੂੰ ਬੜੀ ਭੈਣ ਆ ਗਈ, ਇਹ ਸਾਨੂੰ ਬਾਅਦ ਚ ਆਈ ਹੈ।
ਖੜਾ ਦੇ ਕਰ ਮੜੀ ਫੋਟੋ।
ਖੜ ਜਾ ਇਦਾਂ ਦੇ।
ਉਹ ਮੇਰੀ ਫੋਟੋ ਵਧੀਆ ਵੀ ਆਈ ਹੈ।
ਤੇਰੀ ਫੋਟੋ ਮਾੜੀ ਆ।
ਬਸ ਠੀਕ ਆ, ਵਧੀਆ। ਚਲੋ ਹੁਣ ਕਿਹੜਾ?
ਰੱਖ ਰੱਖੀ ਜਾਣਾ, ਡੱਬੀ ਚ ਪਾ ਦੇ।
ਹੁਣ ਕਿਹੜਾ?
ਕੋਈ ਵੀ ਨਹੀਂ।
ਜੋ ਹਾਂ ਹੋ ਗਈ ਕਰ।
ਚਲੋ ਖਾਓ ਕੇਕ ਹੁਣ।
ਹੁਣ ਕੌਣ ਰਹਿੰਦਾ ਹੈ? ਦਿਖਾਈ
ਪਾ ਦੇ ਯਾਰ, ਕੱਟ ਕੱਟ ਪਾਈ ਜਾਂਦੇ ਆ।
ਸਹੀ ਪਾ ਦੇ।
ਹੈ।
ਲੈ ਮੰਮਾ। ਉਹ ਦੂਜੀਆਂ ਕੋਲੀਆਂ ਲੈ ਕੇ ਛੋਟੀ ਜਸ਼ਨ ਇੱਥੇ ਨਾ ਸਟੀਲ ਦੀ।
ਸਟੀਲ ਦੀ, ਹਾਂ।
ਇਹਦਾ ਕੱਟ ਲਈ।
ਇਹਨੂੰ ਸਾਫ਼ ਨਹੀਂ ਕਰੀਆਂ ਫੋਟੋ ਨਾ।
ਇਹਦਾ ਕੈਮਰਾ ਦੂਜਾ।
ਉਹਦੇ ਨਾਲ ਕਰ ਲੈ।
ਜੱਸੂ, ਚੱਕ ਲਓ ਪਲੀਜ਼।
ਦਿਲ ਵੀ
ਮੈਨੂੰ ਦੇ।
ਉਹ ਦੇ।
ਕੀ ਹੈ ਉੱਤੇ?
ਖਾਣੀ ਆ?
ਕੀ ਹੈ?
ਉਹ ਦੇ ਦੇ।
ਮੇਰੇ ਸਾਹ ਖਾਣ ਵਾਲੀ ਤਾਂ ਹੈਲੋ, ਖਾਣਾ ਨਹੀਂ।
ਗਲਾਸ।
ਹੋਰ ਕਿਹੜੀ?
ਆ ਸੌਸ ਸੌਸ।
ਗਲਾਸ ਚ ਕੀ ਹੈ?
ਸੌਸ।
ਅੱਛਾ। ਦੋਨਾਂ ਦੇ ਉੱਤੇ।
ਆਹ ਪੂਰੀ ਲੱਗਦੀ ਸੀ।
ਤਾਂ ਮੂੰਹ ਸਮਾਰ ਕੇ ਮੰਨ ਲਾ, ਇੱਕ ਬੱਦੇ ਲੱਗ ਗਏ ਕਈ ਗੱਲਾਂ ਤੇ।
ਇਹਦਾ ਬਲੇਡ ਨਹੀਂ ਜਾਂਦੀ।
ਜੋ ਤਾਂ ਲਵੇੜਿਆ ਨੀ ਮੂੰਹ ਯਾਰ।
ਕੈਸ਼ ਲਪੇਟ ਹੁੰਦਾ।
ਲੈ ਚੱਕੋ ਅਰਸ਼, ਲੈ ਲਓ।
ਲੈ ਛੱਡ, ਵੀਡੀਓ ਬਣਦੀ ਆ।
ਵੀਡੀਓ ਨੂੰ ਕੀ ਹੁੰਦਾ? ਦੇਖੀਦਾ ਨਹੀਂ ਹੁੰਦਾ, ਲਵੇੜਦੀ ਦਾ।
ਲੈ ਸਾਰੇ ਫੋਟੋ ਖਿੱਚ।
ਹੂੰ।
ਆਹ ਤਾਂ ਬੱਕਰੀ, ਆਹ ਤਾਂ ਥੱਲੇ ਰਹਿ ਗਿਆ ਗੋਭੀ ਜੀ। ਚੱਕੋ।
ਰੱਖ ਲਈ ਨਾਲ ਉਧਰ।
ਆਹ।
ਮੂੰਹ ਕਿੰਨਾ ਲਪੇਟਦਾ।
ਜਾ ਹਾਂ, ਧੋ ਲੈ।
ਧੋ ਲੈ।
ਕਿਹੜਾ ਤੈਨੂੰ ਚਾਹ
ਨਵੇਂ ਲਵੇੜਿਆ ਤੂੰ ਮੇਰੇ ਜੰਮਦਿਨ ਨੂੰ ਇਹਨੇ ਬੱਦੇ ਲਵੇੜਨਾ ਮੇਰਾ, ਦੇਖੀ ਤੂੰ ਸਾਰਾ ਲਵੇੜੂ। ਲਵੇੜਨ ਤਾਂ ਹੁਣ ਮੁੱਠੀ ਭਰ ਕੇ ਲਵੇੜਦਾ ਮੈਂ।
ਇਹ ਮੈਨੂੰ ਚੋਰ ਚੋਰਾ ਪਾਣੀ ਕਰੀਮ।
ਤੂੰ ਆ ਪਾ ਲੈ ਭਾਈ, ਆ ਪਾ ਲੈ। ਕਰੀਮ ਲੈਣੀ? ਹੁਣ ਕਰੀਮ ਉਹਨਾਂ ਦੀ ਲਾਈ ਹੁੰਦੀ ਆ।
ਲਓ।
ਉਹ ਬੰਦ ਕਰ ਦਿੰਦੇ ਇਹ ਲੈ। ਲੈ ਜਸ਼ਨ ਮੰਨ ਲਓ ਵੀਰੇ।
ਦਾ ਕੰਮ
ਲਓ ਜੀ, ਪਾਰਟੀ ਆਪਣੀ ਹੋ ਗਈ ਸਮਾਪਤ। ਸਮੋਸੇ ਵੱਧ ਖਾ ਲਏ, ਜਸਕਰਨ ਸਿੰਘ ਰੱਜ ਕੇ ਬੈਠ ਗਿਆ, ਢਿੱਡ ਭਰ ਗਿਆ। ਹਾਂਜੀ, ਢਿੱਡ ਭਰ ਗਿਆ। ਹਾਂਜੀ, ਖਾ ਕੇ ਸਮੋਸੇ ਟਾਈਟ ਹੋ ਕੇ ਪੈ ਗਿਆ ਕੇਕ ਖਾ ਕੇ। ਹੁਣ ਨੀਂਦ ਆਉਂਦੀ? ਹੂੰ, ਹੁਣ ਇਹ ਸੌਂਗਾ
ਸਕੂਲੇ ਵੀ ਆਉਂਦੀ ਸੀ।
ਹੈ। ਸਕੂਲੇ ਵੀ ਆਉਂਦੀ ਸੀ। ਹਾਂਜੀ, ਜਨਮ ਦਿਨ ਆਪਾਂ ਨੇ ਮਨਾ ਲਿਆ, ਪਾਰਟੀ ਕਰ ਲਈ ਤੇ ਹੁਣ ਲੱਗੀ ਆਪਣੇ ਕੰਮਾਂ ਕਾਰਾਂ ਨੂੰ। ਡੰਗਰ ਖੜੇ ਉਡੀਕਦੇ ਨੇ। 4:30 ਦਾ ਟਾਈਮ ਹੋ ਗਿਆ। ਕੱਖ ਪਾਉਂਦੇ ਆ, ਕੱਖ ਪਾ ਕੇ ਧਾਰਾਂ ਚੋਣੀਆਂ ਨੇ। ਤੁਹਾਨੂੰ ਦਿਖਾਉਂਦੇ ਬਾਹਰ ਦਾ ਮੌਸਮ। ਦੇਖੋ, ਖੋਲੀਆਂ ਫੇਰਦਾ ਝਾੜੂ ਤੇ ਕੱਖ ਪਾਉਂਦੇ ਆ। ਉਧਰ ਦੇਖੋ ਕਿਵੇਂ ਲੱਗਿਆ ਹੋਇਆ ਖਾੜ।
ਉਲਟੀ ਆ ਜੂ ਐਵੇਂ ਉੱਠਣਾ ਨਾ ਪਏ।
ਉਹ ਤਾਂ ਬੱਲੋ ਬੱਲੋ ਦੇਖੀ।
ਅੱਜ ਮੀਂਹ ਪੈ ਗਿਆ, ਗਿੱਲਾ ਹੋ ਗਿਆ।
ਟੱਪ ਬਹੁਤ ਸੋਹਣਾ।
ਹਵਾ ਚੱਲ ਰਹੀ ਹੈ।
ਘੈਂਟ ਬੋਲੀ ਜਾਣਾ ਹੈ, ਰੋਸ਼ਨੀ ਕਰਦਾ।
ਵੱਧ ਰੋਸਟ ਕਰ ਦੋ ਟੱਪ।
ਓਏ ਬਾਬਾ ਸੋਹਣਾ।
ਸੀ ਮੈਂ।
ਨਾ ਹੁਣ ਕੀਤੀ ਇਹਦਾ।
ਚਲੋ ਜੀ, ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਹੋਰ ਬਲੌਗ ਦੇ ਨਾਲ। ਇਹਨਾਂ ਦਾ ਹਾਸਾ ਨਿਕਲਣ ਲੱਗਿਆ ਹੋਇਆ ਦੋਹਾਂ ਭਾਈਆਂ ਦਾ, ਹੱਸਣ ਲੱਗੇ ਹੋਏ ਨੇ ਖਾ ਕੇ ਸਮੋਸੇ।
ਖਾ ਕੇ ਨਹੀਂ, ਤੂੰ ਤਾਂ ਵੀਡੀਓ ਸ਼ੁਰੂ ਕਰੀ।
ਹਾਂ। ਪੋਪਟ ਹੋ ਗਿਆ ਜੀ ਮੇਰਾ। ਮੈਂ ਵੀਡੀਓ ਸ਼ੁਰੂ ਨਹੀਂ, ਮੈਂ ਵੀਡੀਓ ਔਨ ਨਹੀਂ ਕਰੀ ਤੇ ਇਸ ਤਰ੍ਹਾਂ ਹੀ ਬੋਲਣ ਲੱਗ ਗਈ, ਤਾਂ ਹੀ ਇਹ ਹੱਸਣ ਲੱਗੇ ਹੋਏ ਨੇ।
ਆਈ ਬੋਲ ਗਈ, ਆਈ ਬੋਲ ਗਈ, ਹੈਲੋ ਗਾਇਸ, ਇੱਥੇ ਤੱਕ ਆ ਲਾਈਵ।
ਚਲੋ ਜੀ, ਆਪਣਾ ਬਲੌਗ ਅੱਜ ਦਾ ਇੱਥੇ ਤੱਕ ਸੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਜੀ, ਬਾਏ ਬਾਏ, ਟਾਟਾ, ਕੱਲ੍ਹ ਨੂੰ ਮਿਲਾਂਗੇ ਜੀ।